ਜੇ ਆਪਾਂ ਹੁਣ ਕੈਨੇਡਾ ਦੀ ਗੱਲ ਕਰੀਏ ਤਾਂ 80% ਵੀਜ਼ਾ ਰਿਫਿਊਜ਼ ਹੋ ਰਹੇ ਨੇ।
ਭਾਜੀ, ਕੈਨੇਡਾ ਦੇ 80 ਛੱਡੋ, 100% ਵੀਜ਼ੇ ਰਿਫਿਊਜ਼ ਹੁੰਦੇ ਸੀ ਹੁਣ ਤੋਂ 2 ਮਹੀਨੇ ਪਹਿਲਾਂ ਤੱਕ ਜਾਂ 1.5 ਮਹੀਨੇ ਪਹਿਲਾਂ ਤੱਕ। ਉਹ ਵੱਖਰੀ ਗੱਲ ਹੈ, ਉਸ ਡਰ ਕਰਕੇ ਹਾਲੇ ਵੀ ਲੋਕ ਵੀਜ਼ਾ ਅਪਲਾਈ ਕੈਨੇਡਾ ਦਾ ਨਹੀਂ ਕਰ ਰਹੇ।
ਹੂੰ
ਮੈਂ ਕੈਨੇਡਾ ਦੀਆਂ ਇਹ ਹੁਣ ਤੱਕ 10-12 ਫਾਈਲਾਂ ਲਾਈਆਂ ਹੋਣਗੀਆਂ, ਜਿਹਦੇ ਵਿੱਚੋਂ 3-4 ਜਣਿਆਂ ਦੇ ਵੀਜ਼ੇ ਆਏ ਨੇ, ਬਾਕੀਆਂ ਦੇ ਬੇਸ਼ੱਕ ਰਿਫਿਊਜ਼ ਹੋ ਗਏ।
ਹੂੰ ਹੂੰ
ਪਰ ਇੱਕ ਐਵਰੇਜ ਤਾਂ ਨਿਕਲ ਗਈ ਨਾ ਕਿ 10 ਵਿੱਚੋਂ 3-4 ਜਣਿਆਂ ਦੇ ਵੀਜ਼ੇ ਆ ਰਹੇ ਨੇ।
ਹੂੰ
ਨੰਬਰ 2, ਐਵਰੇਜ ਤੋਂ ਬਾਅਦ ਇਹ ਬੜੀ ਵੱਡੀ ਗੱਲ ਹੋ ਜਾਂਦੀ ਹੈ ਕਿ ਰਿਜ਼ਲਟ ਕਿੰਨੇ ਟਾਈਮ 'ਚ ਆ ਰਿਹਾ, ਕਿਉਂਕਿ ਕੈਨੇਡਾ ਨੇ ਪਹਿਲਾਂ 8-8 ਮਹੀਨੇ ਰਿਜ਼ਲਟ ਨਹੀਂ ਦਿੱਤਾ।
ਹੂੰ
ਹੁਣ ਕੈਨੇਡਾ ਜਿਹੜਾ ਹੈਗਾ ਰਿਜ਼ਲਟ ਦੇ ਰਿਹਾ, 15 ਦਿਨ ਬਾਅਦ ਰਿਜ਼ਲਟ ਆ ਜਾਂਦਾ, ਚਾਹੇ ਉਹ ਰਿਫਿਊਜ਼ਲ ਹੈ ਚਾਹੇ ਵੀਜ਼ਾ ਹੈ।
ਹੂੰ
ਦੇਖੋ ਭਾਜੀ, ਅੱਜ ਆਪਾਂ ਬੈਠੇ ਆ ਨਾ, ਮੈਂ ਇੱਕ ਗੱਲ ਤੋਂ ਪਰਦਾ ਯਾਰ ਜ਼ਰੂਰ ਚੱਕਣਾ ਚਾਹੁੰਦਾ, ਤੁਹਾਡੇ ਸਵਾਲ ਤੋਂ ਬਿਨਾਂ ਇੱਕ ਮੈਂ ਕੋਈ ਗੱਲ ਕਰਨੀ ਚਾਹੁੰਦਾ। ਜਿਵੇਂ ਮੈਂ ਚਾਹੁੰਦਾ ਕਿ ਲੋਕ ਮਾੜਾ ਚੰਗਾ ਬੜਾ ਕੁਛ ਯਾਰ ਕਹਿੰਦੇ ਨੇ ਹਨਾ, ਬਹੁਤ ਕਹਿੰਦੇ ਨੇ ਵੀ ਇਹ ਹੁਣ ਐਵੇਂ ਕਰ ਰਿਹਾ, ਹੁਣ ਉਵੇਂ ਕਰ ਰਿਹਾ। ਜੇ ਮੈਂ ਦਿਲੋਂ ਬੋਲ ਰਿਹਾ ਨਾ, ਤਾਂ ਮੇਰਾ ਮੰਨਣਾ ਹੈ ਕਿ ਕਿਤੇ ਨਾ ਕਿਤੇ ਗੱਲ ਰਿਲੇਟ ਕਰੇਗੀ, ਕਿਸੇ ਨਾ ਕਿਸੇ ਨਾਲ ਕਨੈਕਟ ਮੇਰੀ ਗੱਲ ਜ਼ਰੂਰ ਕਰੇਗੀ। ਜੇ ਮੈਂ ਫੀਲਿੰਗ ਨਾਲ ਗੱਲ ਕਰ ਰਿਹਾ, ਅਗਲਾ ਜ਼ਰੂਰ ਸਮਝੇਗਾ ਕਿ ਬੰਦਾ ਯਾਰ ਵਾਕਈ ਸੱਚ ਬੋਲ ਰਿਹਾ।
ਹੂੰ।
ਮੈਂ ਭਾਜੀ ਦਿਲੋਂ ਚਾਹੁੰਦਾ ਕਿ ਲੋਕਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ। ਮੈਂ ਦਿਲੋਂ ਚਾਹੁੰਦਾ ਕਿ ਲੋਕ ਅਵੇਅਰ ਹੋਣੇ ਚਾਹੀਦੇ ਨੇ ਇਸ ਇਮੀਗ੍ਰੇਸ਼ਨ ਦੇ ਰਿਲੇਟਡ। ਮੈਂ ਚਾਹੁੰਦਾ ਵਾਂ ਕਿ ਲੋਕ ਇੰਨੇ ਕੁ ਅਵੇਅਰ ਹੋਣੇ ਚਾਹੀਦੇ ਨੇ ਕਿ ਆਪਦੀ ਫਾਈਲ ਆਪ ਲਾ ਸਕਣ, ਸਾਡਾ ਕੰਮ ਸਲਾਹ ਦੇਣ ਤੱਕ ਰਵੇ ਬਸ।
ਜੇ ਅਵੇਅਰ ਹੋ ਗਏ ਤੁਹਾਡੇ ਆਫਿਸ ਬੰਦ ਹੋ ਜਾਣਗੇ। ਆ ਜਿਹੜੇ ਆਫਿਸ 'ਚ ਬਹਿ ਕੇ ਅਸੀਂ ਇੰਟਰਵਿਊ ਕਰ ਰਹੇ ਹਾਂ, ਪੋਡਕਾਸਟ ਕਰ ਰਹੇ ਹਾਂ, ਇਹੀ ਬੰਦ ਹੋ ਜਾਣੇ ਆ ਫਿਰ ਤਾਂ, ਜੇ ਲੋਕੀ ਆਪੇ ਫਾਈਲ ਲਾਉਣ ਲੱਗ ਗਏ।
ਭਾਜੀ ਕਿਉਂ ਨਹੀਂ ਭਾਜੀ? ਨਹੀਂ ਭਾਜੀ, ਨਹੀਂ ਭਾਜੀ, ਨਹੀਂ ਭਾਜੀ, ਨਹੀਂ, ਇੱਦਾਂ ਨਹੀਂ। ਆਪੇ ਫਾਈਲ ਮੀਨਸ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਦੇਖੋ, ਐਵੇਂ ਤਾਂ ਬਹੁਤ ਸਾਰੇ ਕੰਮ ਨੇ, ਬੜੇ ਸਾਰੇ ਕੰਮ ਨੇ, ਲੋਕ ਕਰ ਵੀ ਲੈਂਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਹੁਣ ਅੱਛਾ ਇੱਕ ਗੱਲ ਮੈਂ ਤੁਹਾਨੂੰ ਜਵਾਬ ਵੈਸੇ ਲੈਣਾ, ਆਪਾਂ ਦੁਕਾਨਾਂ ਤੇ ਦੇਖਦੇ ਹਾਂ ਕਿ ਬਿਜਲੀ ਦਾ ਬਿੱਲ ਭਰੋ ਇੱਥੇ,
ਹੂੰ ਹੂੰ
ਆਪਾਂ ਦੇਖਦੇ ਹਾਂ ਕਿ ਫੋਟੋ ਸਟੇਟ ਕਰਵਾਓ ਜੀ, ਆਪਾਂ ਦੇਖਦੇ ਹਾਂ ਕਿ ਫਲਾਣੇ ਫਲਾਣੇ ਬਿੱਲ ਇੱਥੇ ਭਰੇ ਜਾਂਦੇ ਨੇ।
ਹੂੰ ਹਾਂਜੀ।
ਉਹ ਬੰਦ ਹੋਈਆਂ ਭਾਜੀ ਦੁਕਾਨਾਂ? ਇੰਨਾ ਕੁਛ ਆਨਲਾਈਨ ਆ ਗਿਆ, ਆਪਾਂ ਬਿੱਲ ਆਪਦਾ ਬਿਜਲੀ ਦਾ ਘਰ ਬੈਠੇ ਭਰ ਸਕਦੇ ਹਾਂ ਨਾ, ਆਪਾਂ ਇਹ ਜਿਹੜੇ ਆਨਲਾਈਨ ਕੰਮ ਘਰ ਬੈਠੇ ਕਰ ਸਕਦੇ ਹਾਂ ਨਾ, ਪਰ ਅੱਜ ਵੀ ਲੋਕ ਉੱਥੇ ਜਾਂਦੇ ਨੇ ਨਾ ਕਰਨ ਵਾਸਤੇ।
ਹੂੰ ਹੂੰ ਹੂੰ
ਠੀਕ ਹੈ, ਰੇਸ਼ੋ ਥੋੜ੍ਹੀ ਬਹੁਤੀ ਘਟੀ ਹੋਏਗੀ, ਪਰ ਕੰਮ ਖਤਮ ਤਾਂ ਉਹ ਹੈ ਨਾ ਜੇ ਦੁਕਾਨਾਂ ਹੀ ਬੰਦ ਹੋ ਜਾਣ।
ਹੂੰ ਹੂੰ ਘੱਟ ਤਾਂ ਬਹੁਤ ਗਿਆ ਨਾ ਕੰਮ।
ਬੜੀਆਂ ਹਾਲੇ ਵੀ ਦੁਕਾਨਾਂ ਭਾਜੀ ਘਟ ਤਾਂ ਗਿਆ, ਪਰ ਤੁਸੀਂ ਮੇਰੀ ਗੱਲ ਨਹੀਂ ਭਾਜੀ, ਨਹੀਂ, ਤੁਸੀਂ ਮੇਰੀ ਗੱਲ ਨਹੀਂ ਸਮਝੇ।
ਅੱਗੇ ਤਾਂ ਹਰ ਗਲੀ 'ਚ ਮਿਲ ਜਾਂਦੇ ਸੀ, ਹੁਣ ਤਾਂ ਬਾਜ਼ਾਰਾਂ ਦੇ ਵਿੱਚ ਰਹਿ ਗਏ।
ਪਰ ਭਾਜੀ ਉਹ ਕੁਆਂਟੀਟੀ ਦਾ ਫਰਕ ਪੈ ਜਾਂਦਾ ਹੈ ਨਾ। ਹੁਣ ਦੇਖੋ, ਸਾਡੇ ਕੰਮ ਦੇ ਵਿੱਚ ਕੁਆਂਟੀਟੀ ਬਹੁਤ ਜ਼ਿਆਦਾ ਹੈ।
ਹੂੰ ਹੂੰ
ਅੱਜ ਵੀ ਪਾਸਪੋਰਟ ਤੁਸੀਂ ਬਣਵਾਉਣ ਜਾਓਗੇ, ਅਪਾਇੰਟਮੈਂਟ ਲਾਓਗੇ, ਹਫਤੇ 10 ਦਿਨ ਦਾ ਟਾਈਮ ਦੇ ਮਿਲੇਗਾ ਤੁਹਾਨੂੰ, ਫਿਰ ਪਾਸਪੋਰਟ ਬਣੇਗਾ। ਇੰਨੇ ਪਾਸਪੋਰਟ ਬਣ ਰਹੇ ਨੇ, ਜੇ ਬਣ ਰਹੇ ਨੇ ਤਾਂ ਵਿਦੇਸ਼ ਜਾਣ ਵਾਸਤੇ ਹੀ ਬਣ ਰਹੇ ਨੇ ਨਾ।
ਹੂੰ ਹੂੰ ਹੂੰ
ਦੇਖੋ, ਪੰਜਾਬ ਜੁੜਿਆ ਹੋਇਆ ਸਿਰਫ ਉਹਨਾਂ ਨੌਜਵਾਨਾਂ ਦੇ ਨਾਲ ਜਾਂ ਉਹਨਾਂ ਚੀਜ਼ਾਂ ਦੇ ਨਾਲ ਜਿਹਨੇ ਕੰਮ ਕਰਨ ਹੀ ਜਾਣਾ ਬਾਹਰ, ਬਸ ਲੈ ਲਓ 5 ਲੱਖ, ਲੈ ਲਓ 6 ਲੱਖ। ਮੇਰੇ ਭਾਜੀ ਭਾਵ ਇਹ ਸੀ ਕਹਿਣ ਦਾ ਕਿ ਨੌਲੇਜ ਹੋਣੀ ਜ਼ਰੂਰੀ ਹੈ। ਬੇਸ਼ੱਕ ਫਾਈਲ ਏਜੰਟ ਲਾਵੇ, ਬੇਸ਼ੱਕ ਉਹ ਖੁਦ ਲਾ ਲੈਣ, ਬੇਸ਼ੱਕ ਏਜੰਟ ਲਾਵੇ। ਨੌਲੇਜ ਤੋਂ ਭਾਵ ਮੇਰਾ ਇਹ ਹੈ ਕਿ ਜੇ ਕਲਾਇੰਟ ਨੂੰ ਥੋੜੀ ਬਹੁਤੀ ਵੀ ਨੌਲੇਜ ਹੋਏਗੀ ਨਾ, ਵੀ 100 ਵਿੱਚੋਂ 15% ਨੌਲੇਜ ਰੱਖ ਲੈਣ, ਵੀ ਜਿਹੜੀ ਉਹਨਾਂ ਨਾਲ ਠੱਗੀ ਨਾ ਹੋ ਸਕੇ, ਲੋਕ ਪਾਗਲ ਨਾ ਬਣਨ, ਏਜੰਟ ਪਾਗਲ ਨਾ ਬਣਾ ਸਕਣ। ਹੁਣ ਮੰਨ ਕੇ ਚੱਲੋ ਜਿਹੜੀ ਚੀਜ਼ ਦੀ ਤੁਹਾਨੂੰ ਨੌਲੇਜ ਹੈ, ਤੁਸੀਂ ਪੱਤਰਕਾਰ ਹੋ ਹਨਾ, ਇਸ ਰਿਲੇਟਡ ਮੈਂ ਤੁਹਾਨੂੰ ਕੋਈ ਗਿਆਨ ਦਵਾਂ ਕਿ ਭਾਜੀ ਮੈਨੂੰ ਇੰਨੇ ਪੈਸੇ ਦੇ ਦਿਓ, ਮੈਂ ਚੈਨਲ ਨੂੰ ਆਹ ਕਰ ਦਾਂਗਾ, ਉਹ ਕਰ ਦਾਂਗਾ, ਤੁਹਾਨੂੰ ਮੇਰੀਆਂ ਗੱਲਾਂ ਫੋਕੀਆਂ ਲੱਗਣਗੀਆਂ ਨਾ ਕਿ ਯਾਰ ਐਵੇਂ ਬਕਵਾਸ ਮਾਰੀ ਜਾਂਦਾ, ਇੰਨੇ ਪੈਸੇ ਤਾਂ ਲੱਗਦੇ ਨਹੀਂ ਆਣੇ। ਜਿਹੜੀ ਚੀਜ਼ ਦੀ ਤੁਹਾਨੂੰ ਨੌਲੇਜ ਹੈ। ਤੇ ਜਿਹੜੀ ਚੀਜ਼ ਦੀ ਤੁਹਾਨੂੰ ਨੌਲੇਜ ਨਹੀਂ ਹੈਗੀ, ਮੈਂ ਉਹਦੇ ਬਾਰੇ ਤੁਹਾਨੂੰ ਗਿਆਨ ਦਵਾਂ, ਤੁਸੀਂ ਮਿੰਟ 'ਚ ਮੰਨ ਲਓਗੇ, ਕਿਉਂਕਿ ਲੱਕੀ ਬੈਠਾ ਤੁਹਾਡੇ ਸਾਹਮਣੇ, ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋ, ਆਪਾਂ ਪੁਰਾਣੇ ਜਾਣਦੇ ਹਾਂ, ਤੁਸੀਂ ਤਾਂ ਟਰਸਟ ਕਰ ਲਓਗੇ ਨਾ, ਤੁਸੀਂ ਦੇ ਦੋਗੇ 5 ਲੱਖ ਰੁਪਈਆ, ਫੜ ਲੱਕੀ ਯਾਰ ਲੈ ਲੈ, ਕੋਈ ਦਿੱਕਤ ਨਹੀਂ, ਵੀ ਤੁਸੀਂ ਕਰੋ ਕੰਮ ਇਹ, ਹਨਾ। ਹਾਲਾਂਕਿ ਮੈਂ ਤੁਹਾਨੂੰ ਪਾਗਲ ਬਣਾ ਕੇ ਜਾਂ ਮੈਂ ਕੁਝ ਵੀ ਗਲਤ ਕਹਿ ਕੇ ਤੁਹਾਨੂੰ, ਮੇਰੇ ਕਹਿਣ ਦਾ ਭਾਵ ਇਹ ਹੈ ਵੀ ਥੋੜੀ ਬਹੁਤੀ ਨੌਲੇਜ ਜ਼ਰੂਰੀ ਹੈ, ਜਿਹਦੇ ਕਰਕੇ ਤੁਹਾਡੇ ਨਾਲ ਕੋਈ ਪੈਸਾ ਖਰਾਬ ਨਾ ਤੁਹਾਡਾ ਕਰ ਸਕੇ। ਹੁਣ ਸਪੋਜ਼ ਕਰੋ ਅੱਜ ਦੀ ਡੇਟ ਦੇ ਵਿੱਚ ਵੀ ਬਹੁਤ ਸਾਰੇ ਕਲਾਇੰਟ ਐਸੇ ਨੇ ਜਿਨ੍ਹਾਂ ਨੂੰ ਬਾਹਰੋਂ ਬੱਚੇ ਸਪਾਂਸਰ ਭੇਜਦੇ ਨੇ ਤੇ ਉਹ ਪੇਰੈਂਟਸ ਸਪਾਂਸਰ ਹੱਥ 'ਚ ਫੜ ਕੇ ਏਜੰਟਾਂ ਦੇ ਕੋਲ ਦਫ਼ਤਰਾਂ ਦੇ ਵਿੱਚ ਜਾ ਕੇ ਬਹਿ ਜਾਂਦੇ ਨੇ ਕਿ ਆ ਮੇਰੇ ਬੇਟੇ ਨੇ ਸਪਾਂਸਰ ਭੇਜੀ ਹੈ ਜੀ, ਮੇਰਾ ਫਾਈਲ ਜਿਵੇਂ ਤਿਆਰ ਮੇਰੀ ਕਰ ਦਿਓ। ਤੇ
ਸਪਾਂਸਰ ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਸਪਾਂਸਰ ਵੀਜ਼ਾ ਲੱਗ ਰਿਹਾ ਕਿ ਨਹੀਂ?
ਲੱਗ ਰਹੇ ਨੇ ਭਾਜੀ, ਵੀਜ਼ੇ ਲੱਗਦੇ ਨੇ।
ਸਪਾਂਸਰ ਤੇ ਵੀ ਲੱਗਦੇ ਨੇ?
ਬਿਲਕੁਲ ਲੱਗਦੇ ਨੇ ਭਾਜੀ। ਅਗਰ ਪੇਰੈਂਟਸ ਨੂੰ ਸਪਾਂਸਰ ਬੱਚਿਆਂ ਨੇ ਭੇਜੀ ਹੈ, ਕਿਉਂ ਨਹੀਂ ਲੱਗੇਗਾ ਵੀਜ਼ਾ? ਚਾਹੇ ਉਹ ਆਸਟ੍ਰੇਲੀਆ ਤੋਂ ਆਈ ਹੈ, ਚਾਹੇ ਯੂਕੇ ਤੋਂ ਆਈ ਹੈ, ਚਾਹੇ ਕੈਨੇਡਾ ਤੋਂ ਆਈ ਹੈ, ਵੀਜ਼ਾ ਲੱਗੇਗਾ, ਕੋਈ ਪ੍ਰੋਬਲਮ ਹੈ ਹੀ ਨਹੀਂ। ਠੀਕ ਹੈ ਨਾ? ਜਿਹੜੀ ਮੇਨ ਗੱਲ ਹੈ, ਸੋ ਮੇਨ ਗੱਲ ਇਹ ਹੈ ਕਹਿਣ ਵਾਲੀ ਕਿ ਤੁਸੀਂ ਅਗਰ ਨੌਲੇਜ ਰੱਖਦੇ ਹੋ ਥੋੜੀ ਬਹੁਤੀ, ਮੈਂ ਇੱਕ ਨਾ ਸਰਵਿਸ ਇਹ ਦੇ ਰਿਹਾ, 5500 ਰੁਪਿਆ ਫੀਸ ਲਵਾਂਗਾ।
ਅੱਛਾ।
ਤੁਹਾਨੂੰ ਅਗਰ ਸਪਾਂਸਰ ਆਈ ਹੋਈ ਹੈ ਬਾਹਰੋਂ, ਬੱਚਿਆਂ ਨੇ ਭੇਜੀ ਹੈ, ਜਾਂ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਤੁਹਾਡੀ ਫਾਈਲ ਤੁਹਾਡੇ ਕੋਲ ਪਹਿਲਾਂ ਹੀ ਥੋੜੇ ਬਹੁਤੇ ਡਾਕੂਮੈਂਟ ਰੈਡੀ ਹੈਗੇ ਨੇ ਤੇ ਤੁਸੀਂ ਇਹ ਚਾਹੁੰਦੇ ਹੋ ਕਿ ਤੁਸੀਂ ਆਪਣੀ ਫਾਈਲ ਆਪ ਲਾ ਸਕੋ, ਤਾਂ ਮੈਂ 5500 ਰੁਪਿਆ ਲਵਾਂਗਾ। ਤੁਸੀਂ ਦਫ਼ਤਰ ਆਣਾ ਹੈ, ਤੁਹਾਨੂੰ ਮੈਂ ਉਹਦੀ ਨੌਲੇਜ ਦਵਾਂਗਾ ਕਿ ਤੁਸੀਂ ਕਿਵੇਂ ਫਾਈਲ ਆਪਣੀ ਆਪ ਰੈਡੀ ਕਰਕੇ ਐਮਬੈਸੀ ਚ ਲਾ ਸਕਦੇ ਹੋ। ਵਨ ਸੀਟਿੰਗ ਦੇ ਵਿੱਚ, ਚਾਹੇ ਘੰਟਾ ਲੱਗੇ, ਅੱਧਾ ਘੰਟਾ ਲੱਗੇ, ਮੇਰੇ ਕਾਉਂਸਲਰ ਤੁਹਾਨੂੰ ਸਮਝਾ ਦੇਣਗੇ ਕਿ ਭਾਈ ਸਾਹਿਬ ਤੁਸੀਂ ਆਹ ਆਹ ਚੀਜ਼ਾਂ ਨੋਟ ਕਰ ਲਓ, ਆਹ ਆਹ ਚੀਜ਼ਾਂ ਦੀ ਤਿਆਰੀ ਕਰ ਲਓ, ਠੀਕ ਹੈ ਨਾ, ਵੀ ਤੁਸੀਂ ਆਪਣੀ ਫਾਈਲ ਆਪ ਰੈਡੀ ਕਰੋ ਤੇ ਐਮਬੈਸੀ ਚ ਲਾ ਲਓ। ਠੀਕ ਹੈ ਜੀ। ਉਸ ਤੋਂ ਬਾਅਦ ਬਹੁਤ ਸਾਰੇ ਲੋਕ ਐਸੇ ਵੀ ਹੁੰਦੇ ਨੇ ਜੀ, ਚਾਹੇ ਉਹਨਾਂ ਨੂੰ ਸਿਖਾ ਵੀ ਦਈਏ ਨਾ, ਉਹਨਾਂ ਦਾ ਕੌਨਫੀਡੈਂਸ ਉਹਨਾਂ 'ਚ ਆਉਂਦਾ ਨਹੀਂ ਹੈਗਾ, ਉਹਨਾਂ ਦਾ ਡਰ ਜਿਹਾ ਥੋੜਾ ਜਿਹਾ ਰਹਿ ਜਾਂਦਾ ਵੀ ਭਾਜੀ ਆਪ ਨਹੀਂ ਲਾਣੀ, ਤੁਸੀਂ ਹੀ ਲਾ ਦਿਓ। ਉੱਥੇ ਫਿਰ ਸਾਨੂੰ ਕਰਨਾ ਪਏਗਾ। ਤੇ ਜੇ ਸਾਨੂੰ ਕੋਈ ਕਹਿੰਦਾ ਕਿ ਭਾਜੀ ਤੁਸੀਂ ਫਾਈਲ ਲਾ ਦਿਓ, ਅਸੀਂ ਨਹੀਂ ਆਪ ਲਾ ਸਕਦੇ, ਜਾਂ ਮੇਰੇ ਕੋਲੋਂ ਕੋਈ ਫਾਈਲ ਤਿਆਰ ਕਰਕੇ ਲਵਾਉਂਦਾ ਹੈ, ਤਾਂ ਮੇਰੀ 9500 ਰੁਪਇਆ ਫੀਸ ਹੈ ਭਾਜੀ। ਜੇ ਮੇਰੇ ਤੋਂ ਸਿਰਫ ਰਾਏ ਲੈਣੀ ਚਾਹੁੰਦਾ ਹੈ, ਸਲਾਹ ਲੈਣੀ ਚਾਹੁੰਦਾ ਹੈ ਕਿ ਸਾਨੂੰ ਬਸ ਸਮਝਾ ਦਿਓ ਫਾਈਲ ਲੱਗਣੀ ਕਿਵੇਂ ਹੈ, ਤਾਂ ਮੈਂ 5500 ਰੁਪਇਆ ਲਵਾਂਗਾ। ਫਾਈਲ ਆਪਣੀ ਅਗਲਾ ਆਪ ਤਿਆਰ ਕਰਕੇ ਲਾਏਗਾ। ਨਾਲੇ ਕੱਲ ਨੂੰ ਫੈਮਿਲੀ ਦੇ ਵਿੱਚ ਉਹਨਾਂ ਦੇ ਕਿਸੇ ਬੰਦੇ ਨੂੰ ਕਿਸੇ ਏਜੰਟ ਕੋਲ ਜਾਣਾ ਤੇ ਨਹੀਂ ਪਏਗਾ ਨਾ, ਜੇ ਇੱਕ ਵਾਰੀ ਇੱਕ ਬੰਦੇ ਨੇ ਗੱਲ ਸਮਝ ਲਈ।
ਸਲਾਹ ਦੇ 5500 ਰੁਪਏ ਲੈ ਰਹੇ?
ਬਿਲਕੁਲ ਲੈ ਰਹੇ ਹਾਂ।
5500 ਰੁਪਈਆ ਲਵਾਂਗਾ ਭਾਜੀ, ਸਲਾਹ ਦਵਾਂਗਾ, ਉਹਨਾਂ ਨੂੰ ਸਮਝਾਵਾਂਗਾ ਕਿਵੇਂ ਕਿਵੇਂ ਤਿਆਰੀ ਕਰਨੀ।
AI ਦੇ ਜ਼ਮਾਨੇ 'ਚ ਸਲਾਹ ਦੇ 5500, ਚੈਟ GPT ਤੇ ਇਹ ਕੰਮ ਤਾਂ ਬੰਦਾ ਕਰ ਲੂਗਾ।
ਭਾਜੀ ਨਹੀਂ ਕਰ ਸਕਦਾ। ਜੇ ਬੰਦਾ ਚੈਟ GPT ਤੇ ਕੰਮ ਕਰ ਲੈਂਦਾ ਹੈ ਨਾ, ਤਾਂ it ਮੀਨਸ ਉਹਨੂੰ ਫਿਰ ਕਿਸੇ ਏਜੰਟ ਕੋਲ ਜਾਣ ਦੀ ਲੋੜ ਹੀ ਨਹੀਂ, ਉਹ ਮੇਰੇ ਕੋਲ ਆਏਗਾ ਹੀ ਨਹੀਂ।
ਹੂੰ ਹੂੰ ਹੂੰ
ਸਾਰੇ ਤੇ ਨਹੀਂ ਨਾ ਹੈਗੇ ਭਾਜੀ।
ਹੂੰ
ਐਵੇਂ ਤਾਂ ਅੱਜ ਤੋਂ ਸਾਲ ਪਹਿਲਾਂ ਚੈਟ GPT ਤਾਂ ਹੁਣ ਆਈ ਹੈ, ਸਾਲ ਪਹਿਲਾਂ ਗੂਗਲ, ਇਹ ਆਨਲਾਈਨ ਤਾਂ ਬੰਦਾ ਬਹੁਤ ਕੁਝ ਕਰ ਸਕਦਾ, YouTube ਭਰਿਆ ਪਿਆ ਭਾਜੀ।
ਹੂੰ
ਮੈਂ ਤਾਂ ਇਹ ਗੱਲ ਕਰ ਰਿਹਾ ਕਿ ਜੇ ਕਿਸੇ ਨੂੰ ਲੱਗਦਾ ਹੈ ਕਿ ਭਾਜੀ ਵੀ ਉਹਨੂੰ ਥੋੜ੍ਹੀ ਬਹੁਤੀ ਨੌਲੇਜ ਹੈਗੀ ਹੈ ਕਿ ਤੇ ਥੋੜ੍ਹੀ ਜਿਹੀ, ਕਿਉਂਕਿ ਮਾਰਕੀਟ 'ਚ ਨਹੀਂ ਕੋਈ ਕਰ ਰਿਹਾ ਇਹ, ਕੋਈ ਵੀ ਏਜੰਟ ਇਹ ਨਹੀਂ ਕਰ ਰਿਹਾ ਕਿ ਬਿਠਾ ਕੇ ਸਮਝਾਵੇ ਕਿ ਯਾਰ ਐਵੇਂ ਨਹੀਂ ਐਵੇਂ ਕਰ, ਕਿਉਂਕਿ AI ਤੁਹਾਨੂੰ ਫਾਰਮ ਭਰਨਾ ਨਹੀਂ ਸਿਖਾਏਗੀ ਕਿ ਤੁਸੀਂ ਕਿਵੇਂ, ਤੁਹਾਨੂੰ ਇੰਨਾ ਜ਼ਰੂਰ ਦੱਸ ਦੇਗੀ ਕਿ ਹਾਂ ਇਹ ਕੁਐਸਚਨ ਦਾ ਇੱਥੇ ਇਹ ਆਨਸਰ ਲਿਖਣਾ ਹੈ, ਪਰ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗ ਉੱਥੇ ਕੀ ਲਿਖਣਾ ਉਹ ਤਾਂ ਇੱਕ ਬੰਦਾ ਹੀ ਦੱਸ ਸਕਦਾ ਨਾ ਜਿਹਨੂੰ ਨੌਲੇਜ ਹੈ।
ਹੂੰ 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 ਹੂੰ
ਕੁਝ ਚੀਜ਼ਾਂ ਜਿਹੜੀਆਂ ਨੇ ਉਹ ਉਹੀ ਦੱਸ ਸਕਦਾ ਜਿਹਨੂੰ 10 ਸਾਲ ਦਾ 15 ਸਾਲ ਦਾ ਐਕਸਪੀਰੀਅੰਸ ਹੋਵੇ ਵੀ ਪਰ ਜਿਹੜਾ ਐਪਲੀਕੇਸ਼ਨ ਫਾਰਮ ਭਰਨਾ ਹੈ ਉਹਦੇ 'ਚ ਕੀ ਕੀ ਲਿਖਣਾ ਹੈ, ਕਿਵੇਂ ਲਿਖਣਾ ਹੈ, ਕਿੱਥੇ ਕਿਹੜੀ ਚੀਜ਼ ਆਉਣੀ ਚਾਹੀਦੀ ਹੈ, ਫੈਮਿਲੀ ਟਾਈਜ਼ ਦੇ ਵਿੱਚ ਕੀ ਫੈਮਿਲੀ ਟਾਈਜ਼ ਦਾ ਮਤਲਬ ਹੈ, ਕੀ ਫੈਮਿਲੀ ਮੈਂਬਰ ਕਿਵੇਂ ਦਿਖਾਣੇ ਨੇ ਕਿਵੇਂ ਨਹੀਂ ਦਿਖਾਣੇ, ਮੇਨ ਮੈਟਰ ਇਹ ਹੈ ਭਾਜੀ।
ਹੂੰ ਹੂੰ
ਦੇਖੋ ਮੇਨ ਮੁੱਦਾ ਹੀ ਇਹ ਹੈ ਕਿ ਇੱਕ ਤਾਂ ਜਿਹੜਾ 5500 ਰੁਪਈਆ ਮੈਂ ਲੈਣਾ ਹੈ ਕਿ ਬੰਦਾ ਆਪਦੀ ਆਪ ਫਾਈਲ ਲਾ ਸਕੇ, ਇਹ ਵੀ ਇੱਕ ਮੈਂ ਦਿਲੋਂ ਕਰ ਰਿਹਾ।
ਹੂੰ
ਮਤਲਬ ਕਈ ਬੰਦੇ ਪਤਾ ਕੀ ਕਹਿਣਗੇ ਕਮੈਂਟਾਂ 'ਚ, ਪੈਸੇ ਕਮਾਉਣ ਦਾ ਜਰੀਆ, ਪੈਸਾ ਕਮਾਉਣ ਦਾ ਨਵਾਂ ਤਰੀਕਾ, ਪੈਸੇ ਦਾ ਆਹ, ਪੈਸੇ ਦਾ ਉਹ। ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਕਿ ਮੈਂ ਪੈਸੇ ਕਿੰਨੇ ਕੁ ਕਮਾ ਚੁੱਕਿਆ ਤੇ ਮੈਨੂੰ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ। ਬਾਬੇ ਦੀ ਕਿਰਪਾ ਹੈ, ਵੈਲ ਸੈਟਲ ਆ। ਸਿਰਫ ਔਰ ਸਿਰਫ ਆਪਦੇ ਕੰਮ ਦੇ ਵਿੱਚ ਹੀ ਇੱਕ ਜਰੀਆ ਲੱਭਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਕਿਸੇ ਦਾ ਕੁਝ ਚੰਗਾ ਕਰ ਸਕਾਂ। ਇਹ ਕੋਈ ਬੰਦਾ ਗੱਲ ਸਮਝ ਸਕਦਾ ਹੈ ਭਾਜੀ, ਕੋਈ ਨਹੀਂ। ਅੱਛਾ ਜੇ ਮੈਂ ਨਹੀਂ ਵੀ ਇਹ ਚੀਜ਼ ਕਰਦਾ ਮੈਨੂੰ ਕੋਈ ਫਰਕ ਪੈਣਾ ਭਾਜੀ?
ਹੂੰ
ਪਰ ਫਾਈਲਿੰਗ ਦਾ ਤਾਂ ਮੈਂ ਫਿਰ ਵੀ ਕਰ ਹੀ ਰਿਹਾ ਕੰਮ।
ਹੂੰ
ਜੇ ਮੈਂ ਕੰਸਲਟੈਂਸੀ ਦਾ ਨਹੀਂ ਵੀ ਕਰਦਾ, ਕਿਸੇ ਨੂੰ ਸਮਝਾਉਣ ਦੀ ਮੈਂ ਗੱਲ ਨਹੀਂ ਵੀ ਕਰਦਾ, ਤੇ ਫਾਈਲਿੰਗ ਦਾ ਤਾਂ ਫਿਰ ਵੀ ਚੱਲ ਹੀ ਰਿਹਾ ਮੇਰੇ ਕੋਲ ਕੰਮ, ਉਹ ਤਾਂ ਮੈਂ ਕਰ ਹੀ ਰਿਹਾ।
ਹੂੰ
ਉਹ ਤਾਂ ਸ਼ੁਰੂ ਤੋਂ।
ਫਾਈਲਿੰਗ ਦੇ ਕਿੰਨਾ, ਫਾਈਲਿੰਗ ਦੇ ਤੁਸੀਂ ਆਪ ਤਾਂ ਕਹਿ ਰਹੇ ਹੋ ਲੋਕੀ ਡਰੇ ਪਏ ਆ ਹੀ ਨਹੀਂ ਰਹੇ।
ਭਾਜੀ ਮੈਂ ਤਾਂ ਬਿਲਕੁਲ ਨਹੀਂ ਕਿਹਾ, ਹਾਲੇ ਵੀ ਆਪਣੀ ਇੰਟਰਵਿਊ ਚੱਲੀ, ਮੈਂ ਤਾਂ ਕਿਹਾ ਹੀ ਨਹੀਂ।
ਹੂੰ
ਤੁਸੀਂ ਮੈਨੂੰ ਕਿਹਾ ਕਿ ਹਾਂਜੀ ਕੈਨੇਡਾ ਦਾ ਬੰਦ ਪਿਆ ਸੀ ਕੰਮ। ਭਾਜੀ ਕੈਨੇਡਾ ਦਾ ਕੰਮ ਕੋਈ ਵੀ ਕੰਪਨੀ ਹੈ ਨਾ ਭਾਜੀ, ਕੰਮ ਘੱਟ ਵੱਧ ਜ਼ਰੂਰ ਹੋ ਸਕਦਾ ਹੈ, ਕੰਮ ਬੰਦ ਨਹੀਂ ਹੋ ਸਕਦਾ। ਅਗਰ ਤੁਸੀਂ ਕੰਮ ਕਰਦੇ ਹੋ ਸਹੀ ਤਰੀਕੇ ਨਾਲ ਤਾਂ ਨਹੀਂ ਕੰਮ ਬੰਦ ਹੋ ਸਕਦਾ। ਬੜੇ ਸਾਰੇ ਇਮੀਗ੍ਰੇਸ਼ਨਸ ਨੇ। ਅੱਛਾ ਜਿਹੜਾ ਕੋਈ ਬੰਦਾ ਆਪਦੇ ਹੱਥੀਂ ਕੰਮ ਕਰਦਾ ਹੈ ਨਾ, ਅਸੀਂ ਆਪਣੇ ਹੱਥੀਂ ਫਾਈਲਿੰਗ ਕਰਦੇ ਹਾਂ, ਸਾਡੇ ਆਪਦਾ ਆਪਣਾ ਹੁਨਰ ਹੈ, ਸਾਡਾ ਪਰਸਨਲ ਆਪਣਾ ਐਕਸਪੀਰੀਅੰਸ ਹੈ।
ਹੂੰ
ਸਾਡਾ ਇਹ ਕੰਮ ਤਾਂ ਨਹੀਂ ਹੈਗਾ ਨਾ ਕਿ ਅਸੀਂ ਇੱਥੋਂ ਪਾਸਪੋਰਟ ਲਿਆ ਤੇ ਅੱਗੇ ਦੇ ਦਿੱਤਾ, ਇਹ ਤਾਂ ਨਹੀਂ ਹੈਗਾ ਨਾ।
ਇਹ ਵੀ ਕਰਦੇ ਆ।
ਬੜੇ ਜ਼ਿਆਦਾਤਰ ਲੋਕ ਕੰਮ ਬੰਦ ਕਿਹਨਾਂ ਦੇ ਹੋਏ ਨੇ? ਜਿਹੜੇ ਬੰਦੇ ਇਦਾਂ ਕਰਦੇ ਨੇ, ਪਰਸਨਲ ਨੌਲੇਜ ਜਿਹਨਾਂ ਨੂੰ ਨਹੀਂ ਹੈਗੀ, ਜਿਹਨਾਂ ਨੂੰ ਆਪਦੇ ਆਪ ਨੂੰ ਨਹੀਂ ਪਤਾ ਕਿ ਫਾਈਲ ਕਿਵੇਂ ਲੱਗਦੀ ਹੈ।
ਹੂੰ
ਉਹ ਕਰਦੇ ਕੌਣ ਸੀ? ਜਿਹੜੇ ਸ਼ੋਰ ਸ਼ੋਟ ਦਾ ਕਹਿ ਕੇ 8-8 10-10 ਲੱਖ ਰੁਪਈਆ ਲੈਂਦੇ ਸੀ, ਹਨਾ।
ਹੂੰ
ਜਿਹਨੂੰ ਜਿੱਤੋਂ ਲਵਾਉਣਾ ਹੈ ਉਹਦੇ ਨਾਲ 5 ਲੱਖ ਕਰ ਲਿਆ, ਤੇ ਜਿਹਦਾ ਲਵਾਉਣਾ ਹੈ ਉਹਦੇ ਨਾਲ 12 ਕਰ ਲਿਆ, 4 ਲੱਖ ਬਚ ਗਿਆ, ਬਿਨਾਂ ਗੱਲ ਤੋਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ।
ਹੂੰ
ਤੇ ਜਦੋਂ ਬੰਦ ਹੋ ਗਿਆ ਕੰਮ ਸ਼ੋਰ ਸ਼ੋਟ ਵਾਲਾ, ਜਿਵੇਂ ਮੰਨ ਕੇ ਚੱਲੋ ਲੋਕ ਕਰਦੇ ਨੇ ਹਨਾ, ਵੀਜ਼ਾ ਰੇਸ਼ੋ ਘਟ ਗਈ ਜਾਂ ਜੋ ਵੀ ਹੋਇਆ ਤੇ ਲੋਕ ਵਿਹਲੇ ਹੋ ਗਏ।
ਹੂੰ
ਤੇ ਜਿਹਨਾਂ ਦਾ ਪ੍ਰੋਫਾਈਲਿੰਗ ਦਾ ਕੰਮ ਹੈ ਨਾ ਭਾਜੀ, ਜਿਵੇਂ ਅਸੀਂ ਕਰਦੇ ਹਾਂ, ਪ੍ਰੋਫਾਈਲਿੰਗ ਦਾ ਮਤਲਬ ਇੱਕ ਮੀਨਿੰਗ ਹੀ ਅਲੱਗ ਹੋ ਜਾਂਦਾ ਹੈ।
ਇਹ ਕੰਮ ਦੀ ਪਰਿਭਾਸ਼ਾ ਹੀ ਅਲੱਗ ਹੈ, ਕਿਉਂਕਿ ਉਹ ਲੋਕ ਉਹ ਨੇ 10 ਲੱਖ ਵਾਲੇ ਜਿਹੜੇ ਜਿਹਨਾਂ ਦੇ ਕੋਲ ਹੈ ਹੀ ਕੁਛ ਨਹੀਂ।
ਹੂੰ
ਭਾਜੀ, ਉਹ ਵੀ ਤਾਂ ਜੈਨੂਅਨ ਫੈਮਲੀਆਂ ਨੇ ਨਾ ਜਿਹੜੀਆਂ ਵਾਕਈ ਯੂਕੇ ਘੁੰਮਣ ਜਾਂਦੀਆਂ ਨੇ, ਵਾਪਸ ਆਉਂਦੀਆਂ ਨੇ, ਜਿਹੜੇ ਵਾਕਈ ਕੈਨੇਡਾ ਘੁੰਮਣ ਜਾਂਦੇ ਨੇ, ਆਉਂਦੇ ਨੇ, ਵੱਡੇ ਵੱਡੇ ਬਿਜ਼ਨਸਮੈਨ, ਵੱਡੀ ਫੈਮਲੀਜ਼, ਜਾਂ ਨਾਰਮਲ ਫੈਮਿਲੀ ਦੀ ਵੀ ਗੱਲ ਕਰ ਲਈਏ ਕਿ ਗੌਰਮੈਂਟ EMPLOYEE ਜਿਹਨਾਂ ਦੀ ਸੈਲਰੀ ਹੈਗੀ ਹੈ ਲੱਖ ਹਜ਼ਾਰ, ਲੱਖ ਰੁਪਈਆ ਮਹੀਨੇ ਦੀ ਸੈਲਰੀ ਹੈ, 50,000 ਸੈਲਰੀ ਹੈ।
ਹੂੰ
ਘੁੰਮਣ ਫਿਰਨ ਤਾਂ ਅੱਜ ਵੀ ਹਰ ਕੰਟਰੀ, ਹਰ ਹਰ ਜਗ੍ਹਾ ਹੀ ਲੋਕ ਜਾਂਦੇ ਨੇ ਨਾ ਭਾਜੀ।
ਹੂੰ ਹੂੰ
ਯੂਰਪ ਬਹੁਤ ਘੁੰਮਣ ਫਿਰ ਜੈਨੂਅਨ ਘੁੰਮਣ ਫਿਰਨ ਜਾਂਦੇ ਨੇ।
ਹੂੰ
ਮੈਂ ਉਸ ਗੱਲ ਦੀ ਗੱਲ ਨਹੀਂ ਕਰ ਰਿਹਾ ਕਿ ਜਿਹੜੇ ਲੋਕ ਸੈਟਲ ਹੋਣਾ ਚਾਹੁੰਦੇ ਨੇ, ਜਾ ਕੇ ਕੰਮ ਕਾਰ ਕਰਨਾ, ਠੀਕ ਹੈ ਨਾ।
ਹੂੰ
ਮੈਂ ਗੱਲ ਕਰ ਰਿਹਾ ਕਿ ਜਿਹੜੇ ਲੋਕ ਵਾਕਈ ਘੁੰਮਣਾ ਫਿਰਨਾ ਚਾਹੁੰਦੇ ਨੇ। ਅੱਛਾ ਭਾਜੀ, ਇੱਕ ਚੀਜ਼ ਦੱਸੋ, ਜਿਹੜੀ ਮੈਂ ਨੌਲੇਜ ਦੀ ਗੱਲ ਕਰ ਰਿਹਾ ਸੀ ਕਿ ਕਦੀ ਦੇਖਿਆ ਕਿ ਬੰਦਾ ਬਹੁਤ ਚੰਗੀ ਉਹਦੀ ਪ੍ਰੋਫਾਈਲ ਹੈ, 1.5-2 ਕਰੋੜ ਰੁਪਈਆ ਮਹੀਨੇ ਦਾ ਕਮਾਉਂਦਾ ਹੋਵੇ, ਵਧੀਆ ਸਟੇਟਮੈਂਟ ਹੈ, ਵਧੀਆ ITR ਜਾ ਰਹੀ ਹੈ, ਬੈਲੈਂਸ ਬਹੁਤ ਵਧੀਆ ਪਿਆ, ਤਕੜਾ ਬਿਜ਼ਨਸ ਹੈ, ਇਹੋ ਜਿਹਾ ਬੰਦਾ ਕਿਸੇ ਏਜੰਟ ਕੋਲ ਬੈਠੇ ਬੈਠਾ ਦੇਖਿਆ ਕਦੀ ਤੁਸੀਂ ਭਾਜੀ?
ਹੂੰ।
ਇਹੋ ਜਿਹੇ ਬੰਦੇ ਨਾਲ ਕਦੀ ਗੱਲ ਸੁਣੀ ਹੋਏਗੀ ਕਿ ਏਜੰਟ ਨੇ ਠੱਗੀ ਮਾਰੀ?
ਨਹੀਂ,
ਨਹੀਂ ਨਾ ਭਾਜੀ, ਕਿਉਂਕਿ ਜਦੋਂ ਪ੍ਰੋਫਾਈਲ ਵਧੀਆ ਕੋਲ ਹੈਗੀ ਹੈ, ਉਹਨੂੰ ਕੀ ਲੋੜ ਹੈ ਕਿਸੇ ਏਜੰਟ ਕੋਲ ਜਾਣ ਦੀ?
ਕਦੇ ਵੀ ਨਹੀਂ ਮਾਰਿਆ। ਹੂੰ।
ਹੁਣ ਤਾਂ ਲੋੜ ਹੀ ਨਹੀਂ ਹੈ। ਮੇਰੇ ਕੋਲ ਜ਼ਿਆਦਾਤਰ ਪ੍ਰੋਫਾਈਲਾਂ ਐਸੀਆਂ ਆਉਂਦੀਆਂ ਨੇ, ਚੰਡੀਗੜ੍ਹ ਦੀ ਫੈਮਿਲੀ ਦੇ ਇੰਨੀਆਂ ਜੁੜੀਆਂ ਹੋਈਆਂ ਨੇ, ਮੋਹਾਲੀ, ਦਿੱਲੀ, ਹੋਰ ਵੱਡੇ ਵੱਡੇ ਸ਼ਹਿਰ, ਹੋਰ ਐਸੇ ਗੌਰਮੈਂਟ EMPLOYEE, Harmandir Sahib ਦੇ ਚੰਗੇ ਚੰਗੇ ਰਾਗੀ ਗ੍ਰੰਥੀ ਜਿਹੜੇ ਕਈ ਵਾਰੀ ਜਾ ਆਏ ਨੇ, ਘੁੰਮ ਆਏ ਨੇ, ਹਨਾ, ਵੀ ਅੱਛੀਆਂ ਪ੍ਰੋਫਾਈਲਾਂ ਉਹਨਾਂ ਦਾ ਅਸੀਂ ਲੈਂਦੇ ਹਾਂ 9000 ਰੁਪਈਆ, 9500 ਰੁਪਈਆ ਕੰਸਲਟੈਂਸੀ ਲੈਂਦੇ ਹਾਂ ਅਸੀਂ।
ਇਹ ਸਾਰਾ ਫਿਰ ਤੁਸੀਂ ਟੂਰਿਸਟ, ਇਹ ਟੂਰਿਸਟ ਵੀਜ਼ਾ ਹੀ ਡੀਲ ਕਰ ਰਹੇ ਹੋ, ਸਟੱਡੀ ਵੀਜ਼ੇ 'ਚ ਕਰ ਰਹੇ ਹੋ, ਇਹਦੇ ਬਾਰੇ ਜਾਣਕਾਰੀ ਦਿਓ ਤੇ ਕਿਹੜੇ ਦੇਸ਼ 'ਚ ਕਰ ਰਹੇ ਹੋ ਇਹ ਦੱਸੋ।
ਟੂਰਿਸਟ ਵੀਜ਼ਾ ਅਸੀਂ ਭਾਜੀ ਕੈਨੇਡਾ, UK, Australia, New Zealand, Europe, ਇਹ ਕੰਟਰੀਆਂ ਦਾ ਅਸੀਂ ਕਰ ਰਹੇ ਹਾਂ ਟੂਰਿਸਟ ਵੀਜ਼ਾ, ਚਾਹੇ ਕੋਈ ਸਿੰਗਲ ਹੋਵੇ, ਚਾਹੇ ਕੋਈ ਫੈਮਿਲੀ ਹੋਵੇ।
ਹੂੰ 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 ਹੂੰ।
ਸਟੱਡੀ ਵੀਜ਼ਾ ਕਰ ਰਹੇ ਹਾਂ ਅਸੀਂ ਕੈਨੇਡਾ ਔਰ ਯੂਕੇ ਦਾ, ਜਿਹਦੇ ਵਿੱਚ ਸਾਨੂੰ 6 ਬੈਂਡ ਓਵਰਆਲ ਚਾਹੀਦੇ ਨੇ ਤੇ ਲੇਟੈਸਟ ਪਲੱਸ 2 ਜਾਂ 2 ਸਾਲ ਦਾ ਗੈਪ ਚੱਲ ਜਾਏਗਾ, ਜਾਂ ਪਰਸੈਂਟੇਜ ਪਲੱਸ 2 ਦੇ ਵਿੱਚ ਵਧੀਆ ਹੋਣੀ ਚਾਹੀਦੀ ਹੈ। ਉਹ ਕੰਮ ਨਹੀਂ ਆਪਾਂ ਕਰਦੇ ਜਿਵੇਂ ਮਾਰਕੀਟ 'ਚ ਲੋਕ ਕਹਿੰਦੇ ਨੇ ਜੀ ਬਸ ਆ ਜਾਓ ਤੇ ਲੈ ਜਾਓ ਵੀਜ਼ਾ, ਹਨਾ। ਪ੍ਰੋਫਾਈਲ ਵਧੀਆ ਹੈ ਸਟੱਡੀ ਵੀਜ਼ੇ ਵਿੱਚ ਤਾਂ ਕੰਟੈਕਟ ਕਰੋ, ਅਦਰਵਾਈਜ਼ ਨਹੀਂ।
ਤੁਸੀਂ ਕਦੇ ਸਪਾਊਸ ਵੀਜ਼ਾ ਤਾਂ ਨਹੀਂ ਲਵਾਇਆ?
<laughs> ਜਿਹੜਾ ਪਹਿਲਾਂ ਕੈਨੇਡਾ ਵਾਲੇ ਚੱਲਦੇ ਸੀ।
ਹਾਂ।
ਅੱਛਾ, ਵੀ ਮੈਂ ਚੱਲੀ ਤੂੰ ਆ।
ਹੂੰ। ਹਾਂ। <laughs>
<laughs>